ਅੱਜ ਗੁਰਦਾਸਪੁਰ ਪੁਲਿਸ ਵੱਲੋਂ ਈਕੋ ਕੰਜ਼ਰਵ ਫਾਊਂਡੇਸ਼ਨ ਦੇ ਦੁਆਰਾ ਇੱਥੇ ਜਿਹੜੀ ਹੈ ਜੋ ਅੰਬ੍ਰੇਲਾਜ਼ ਹੈ, ਬੇਸਿਕਲੀ ਉਹਨਾਂ ਦੀ ਡਿਸਟ੍ਰੀਬਿਊਸ਼ਨ ਕੀਤਾ ਗਿਆ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਇਹ ਸੀਜ਼ਨ ਗਰਮੀ ਦਾ, ਉਮਸ ਦਾ ਤੇ ਬਾਰਿਸ਼ ਦਾ ਹੈਗਾ। ਕਈ ਵਾਰ ਪੁਲਿਸ ਨੂੰ ਜਾਂ ਮੁਲਾਜ਼ਮਾਂ ਨੂੰ ਦਿੱਕਤ ਵੀ ਆਉਂਦੀ ਹੈ ਕਿ ਉਹ ਧੂਪ ਦੇ ਵਿੱਚ ਡਿਊਟੀ ਕਰਦੇ ਹੈ, ਡੀਹਾਈਡਰੇਸ਼ਨ ਹੁੰਦੀ ਹੈ, ਪਸੀਨਾ ਆਉਂਦਾ ਹੈ। ਸੋ ਇਹ ਜਸਟ ਇੱਕ ਵੈਲਫੇਅਰ ਮੈਜਰ ਹੈ, ਉਹਨਾਂ ਨੂੰ ਛਤਰੀਆਂ ਡਿਸਟ੍ਰੀਬਿਊਟ ਕੀਤੀ ਗਈ ਹੈ, ਜਿੱਥੇ ਵੀ ਉਹ ਨਾਕੇ ਤੇ ਹੋਣ, ਚਾਹੇ ਕੋਈ ਟ੍ਰੈਫਿਕ ਦੀ ਡਿਊਟੀ ਕਰ ਰਿਹਾ, ਤਾਂ ਉਹਨਾਂ ਦੀ ਹੈਲਪ ਦੇ ਲਈ ਹੈਗਾ। ਐਂਡ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਈਕੋ ਕੰਜ਼ਰਵ ਫਾਊਂਡੇਸ਼ਨ ਨੇ ਜਿਹੜਾ ਹੈ ਇੰਨਾ ਸੋਚਿਆ ਮੁਲਾਜ਼ਮਾਂ ਦੇ ਬਾਰੇ। ਸੋ ਔਰ ਇੱਦਾਂ ਦੇ ਹੋਰ ਵੀ ਉਪਰਾਲੇ ਕੀਤੇ ਜਾਣੇ ਚਾਹੀਦੇ ਹਨ।
ਸਰ, ਇੱਕ ਵੇਖਿਆ ਜਾਂਦਾ ਵੀ ਜਦੋਂ ਬਾਰਿਸ਼ ਦਾ ਸੀਜ਼ਨ ਹੁੰਦਾ ਵਾ, ਕਈ ਮੁਲਾਜ਼ਮ ਜਿਹੜੇ ਨੇ ਉਹ ਡਿਊਟੀ ਨਿਭਾਉਂਦੇ ਨੇ, ਭਿੱਜਦੇ ਹੋਏ ਨਜ਼ਰ ਆਉਂਦੇ ਨੇ, ਕਈ ਵੀਡੀਓ ਵਾਇਰਲ ਹੋਈਆਂ ਗਈਆਂ। ਲੱਗਦਾ ਕਿ ਵਧੀਆ ਉਪਰਾਲਾ ਹੈਗਾ ਜੀ ਦਾ?
ਹਾਂ, ਡੈਫੀਨੇਟਲੀ। ਕਈ ਵਾਰ ਇਹ ਵੀ ਹੁੰਦਾ ਹੈ ਕਿ ਉਹ just because of the weather condition ਹੈ ਨਾ, ਕਈ ਵਾਰੀ ਇਹ ਸਾਨੂੰ ਡਿਊਟੀ ਵੀ ਕਰਨੀ ਪੈਂਦੀ ਹੈ ਤੇ ਆਪਣਾ ਧਿਆਨ ਨਹੀਂ ਰੱਖ ਪਾਉਂਦੇ। ਸੋ ਇਹ ਆਪਣੇ ਵੱਲੋਂ ਇੱਕ ਕੀਤੀ ਗਈ ਪਹਿਲ ਹੈ ਕਿ ਵੀ ਉਹ ਜਿੱਥੇ ਵੀ ਡਿਊਟੀ ਕਰ ਰਹੇ ਹੋਣਗੇ, ਚਾਹੇ ਬਾਰਿਸ਼ ਹੋ, ਚਾਹੇ ਕਿਤੇ ਵੈਦਰ ਦੀ ਕੰਡੀਸ਼ਨ, ਮਤਲਬ ਕਈ ਵਾਰ ਧੂਪ ਬਹੁਤ ਤੇਜ਼ ਹੁੰਦੀ ਹੈ, ਰਿਕਾਰਡ ਟੈਂਪਰੇਚਰ ਚਲੇ ਜਾਂਦੇ ਹਨ, ਤਾਂ ਉਸ ਵੈਦਰ ਦੇ ਵਿੱਚ ਵੀ ਆਪਣੇ ਮੁਲਾਜ਼ਮ ਜਿਹੜੇ ਉਹ ਡਿਊਟੀ ਪ੍ਰੋਪਰਲੀ ਕਰ ਪਾਉਣ। ਸੋ ਉਹਨਾਂ ਦੇ ਲਈ ਇਹ ਸਟੈਪਸ ਲਏ ਗਏ।
ਮੈਂ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦਾ ਬਹੁਤ ਹੀ ਧੰਨਵਾਦੀ ਹਾਂ, ਜਿਹੜਾ ਨੇ ਆਪਣੇ ਛੋਟੇ ਮੁਲਾਜ਼ਮਾਂ ਦਾ ਖਿਆਲ ਰੱਖਦੇ ਹੋਏ, ਡਿਊਟੀ ਨੂੰ ਦੇਖਦੇ ਹੋਏ, ਗਰਮੀ ਨੂੰ ਦੇਖਦੇ ਹੋਏ ਉਹਨਾਂ ਦੇ ਵਾਸਤੇ ਜਿਹੜੇ ਨਾ ਛਤਰੀਆਂ ਦਾ ਉਪਰਾਲਾ ਕੀਤਾ ਹੈ। ਇਹਨਾਂ ਕਰਕੇ ਮੈਂ ਐਸਐਸਪੀ ਸਾਹਿਬ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਹਾਂ।
ਕਿੰਨੇ ਮੁਲਾਜ਼ਮ ਸੀ ਜੀ?
ਇਹ 50 ਤੋਂ 55 ਮੁਲਾਜ਼ਮ ਸੀ ਇੱਥੇ ਜਿਹੜੇ ਪ੍ਰੈਜ਼ੈਂਟ ਸੀ ਸਾਡੇ, ਉਹਨਾਂ ਨੂੰ ਐਸਐਸਪੀ ਸਾਹਿਬ ਨੇ ਛਤਰੀਆਂ ਦਿੱਤੀਆਂ ਨੇ ਔਰ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਬਾਅਦ ਵਿੱਚ ਦਿੱਤੀਆਂ ਜਾਣਗੀਆਂ ਔਰ ਜਿਹੜੇ ਨਾਕੇ ਆ ਉੱਥੇ ਵੀ ਉਹਨਾਂ ਨੂੰ ਇਹ ਛਤਰੀਆਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਕਿੰਨਾ ਕੁ ਸਹਾਈ ਹੋਣਗੀਆਂ ਛਤਰੀਆਂ ਤੁਹਾਡੇ?
ਬਹੁਤ ਵਧੀਆ ਉਪਰਾਲਾ ਤੇ ਇਹ ਸਹਾਈ ਹੋਣਗੀਆਂ ਜੀ ਡਿਊਟੀ ਦੇ ਵਿੱਚ। ਜਦੋਂ ਗਰਮੀ ਆ ਜਾਂਦੀ ਹੈ ਜਾਂ ਬਾਰਿਸ਼ ਆ ਜਾਂਦੀ ਆ ਤੇ ਮੁਲਾਜ਼ਮ ਜਿਹੜੇ ਡਿਊਟੀ ਵਿੱਚ ਥੋੜ੍ਹਾ ਜਿਹਾ ਕਿਤੇ ਜਗ੍ਹਾ ਲੱਭਦੇ ਆ ਲੁਕਣ ਦੀ ਵੀ ਬਾਰਿਸ਼ ਤੋਂ, ਉਹ ਛਤਰੀ ਕੋਲ ਹੋਏਗੀ ਤੇ ਟ੍ਰੈਫਿਕ ਮੁਲਾਜ਼ਮ ਜਿਹੜਾ ਚੌਂਕ ਦੇ ਵਿੱਚ ਖਲੋ ਕੇ ਵਧੀਆ ਡਿਊਟੀ ਨਿਭਾ ਸਕੇਗਾ।
ਅੱਜ ਗੁਰਦਾਸਪੁਰ ਪੁਲਿਸ ਵੱਲੋਂ ਈਕੋ ਕੰਜ਼ਰਵ ਫਾਊਂਡੇਸ਼ਨ ਦੇ ਦੁਆਰਾ ਇੱਥੇ ਜਿਹੜੀ ਹੈ ਜੋ ਅੰਬ੍ਰੇਲਾਜ਼ ਹੈ, ਬੇਸਿਕਲੀ ਉਹਨਾਂ ਦੀ ਡਿਸਟ੍ਰੀਬਿਊਸ਼ਨ ਕੀਤਾ ਗਿਆ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਇਹ ਸੀਜ਼ਨ ਗਰਮੀ ਦਾ, ਉਮਸ ਦਾ ਤੇ ਬਾਰਿਸ਼ ਦਾ ਹੈਗਾ। ਕਈ ਵਾਰ ਪੁਲਿਸ ਨੂੰ ਜਾਂ ਮੁਲਾਜ਼ਮਾਂ ਨੂੰ ਦਿੱਕਤ ਵੀ ਆਉਂਦੀ ਹੈ ਕਿ ਉਹ ਧੂਪ ਦੇ ਵਿੱਚ ਡਿਊਟੀ ਕਰਦੇ ਹੈ, ਡੀਹਾਈਡਰੇਸ਼ਨ ਹੁੰਦੀ ਹੈ, ਪਸੀਨਾ ਆਉਂਦਾ ਹੈ। ਸੋ ਇਹ ਜਸਟ ਇੱਕ ਵੈਲਫੇਅਰ ਮੈਜਰ ਹੈ, ਉਹਨਾਂ ਨੂੰ ਛਤਰੀਆਂ ਡਿਸਟ੍ਰੀਬਿਊਟ ਕੀਤੀ ਗਈਆਂ, ਜਿੱਥੇ ਵੀ ਉਹ ਨਾਕੇ ਤੇ ਹੋਣ, ਚਾਹੇ ਕੋਈ ਟ੍ਰੈਫਿਕ ਦੀ ਡਿਊਟੀ ਕਰ ਰਿਹਾ, ਤਾਂ ਉਹਨਾਂ ਦੀ ਹੈਲਪ ਦੇ ਲਈ ਹੈਗਾ। ਐਂਡ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਈਕੋ ਕੰਜ਼ਰਵ ਫਾਊਂਡੇਸ਼ਨ ਨੇ ਜਿਹੜਾ ਹੈ ਇੰਨਾ ਸੋਚਿਆ ਮੁਲਾਜ਼ਮਾਂ ਦੇ ਬਾਰੇ। ਸੋ ਔਰ ਇੱਦਾਂ ਦੇ ਹੋਰ ਵੀ ਉਪਰਾਲੇ ਕੀਤੇ ਜਾਣੇ ਚਾਹੀਦੇ ਹਨ।
ਸਰ, ਇੱਕ ਵੇਖਿਆ ਜਾਂਦਾ ਵੀ ਜਦੋਂ ਬਾਰਿਸ਼ ਦਾ ਸੀਜ਼ਨ ਹੁੰਦਾ ਵਾ, ਕਈ ਮੁਲਾਜ਼ਮ ਜਿਹੜੇ ਨੇ ਉਹ ਡਿਊਟੀ ਨਿਭਾਉਂਦੇ ਨੇ, ਭਿੱਜਦੇ ਹੋਏ ਨਜ਼ਰ ਆਉਂਦੇ ਨੇ, ਕਈ ਵੀਡੀਓ ਵਾਇਰਲ ਹੋਈਆਂ ਗਈਆਂ। ਲੱਗਦਾ ਕਿ ਵਧੀਆ ਉਪਰਾਲਾ ਹੈਗਾ ਜੀ ਦਾ?
ਹਾਂ, ਡੈਫੀਨੇਟਲੀ। ਕਈ ਵਾਰ ਇਹ ਵੀ ਹੁੰਦਾ ਹੈ ਕਿ ਉਹ just because of the weather condition ਹੈ ਨਾ, ਕਈ ਵਾਰੀ ਇਹ ਸਾਨੂੰ ਡਿਊਟੀ ਵੀ ਕਰਨੀ ਪੈਂਦੀ ਹੈ ਤੇ ਆਪਣਾ ਧਿਆਨ ਨਹੀਂ ਰੱਖ ਪਾਉਂਦੇ। ਸੋ ਇਹ ਆਪਣੇ ਵੱਲੋਂ ਇੱਕ ਕੀਤੀ ਗਈ ਪਹਿਲ ਹੈ ਕਿ ਵੀ ਉਹ ਜਿੱਥੇ ਵੀ ਡਿਊਟੀ ਕਰ ਰਹੇ ਹੋਣਗੇ, ਚਾਹੇ ਬਾਰਿਸ਼ ਹੋ, ਚਾਹੇ ਕਿਤੇ ਵੈਦਰ ਦੀ ਕੰਡੀਸ਼ਨ, ਮਤਲਬ ਕਈ ਵਾਰ ਧੂਪ ਬਹੁਤ ਤੇਜ਼ ਹੁੰਦੀ ਹੈ, ਰਿਕਾਰਡ ਟੈਂਪਰੇਚਰ ਚਲੇ ਜਾਂਦੇ ਹਨ, ਤਾਂ ਉਸ ਵੈਦਰ ਦੇ ਵਿੱਚ ਵੀ ਆਪਣੇ ਮੁਲਾਜ਼ਮ ਜਿਹੜੇ ਉਹ ਡਿਊਟੀ ਪ੍ਰੋਪਰਲੀ ਕਰ ਪਾਉਣ, ਸੋ ਉਹਨਾਂ ਦੇ ਲਈ ਇਹ ਸਟੈਪਸ ਲਏ ਗਏ।
ਮੈਂ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦਾ ਬਹੁਤ ਹੀ ਧੰਨਵਾਦੀ ਹਾਂ, ਜਿਹੜਾ ਨੇ ਆਪਣੇ ਛੋਟੇ ਮੁਲਾਜ਼ਮਾਂ ਦਾ ਖਿਆਲ ਰੱਖਦੇ ਹੋਏ, ਡਿਊਟੀ ਨੂੰ ਦੇਖਦੇ ਹੋਏ, ਗਰਮੀ ਨੂੰ ਦੇਖਦੇ ਹੋਏ ਉਹਨਾਂ ਦੇ ਵਾਸਤੇ ਜਿਹੜੇ ਨਾ ਛਤਰੀਆਂ ਦਾ ਉਪਰਾਲਾ ਕੀਤਾ ਹੈ। ਇਹਨਾਂ ਕਰਕੇ ਮੈਂ ਐਸਐਸਪੀ ਸਾਹਿਬ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਹਾਂ।
ਕਿੰਨੇ ਮੁਲਾਜ਼ਮ ਸੀ?
ਇਹ 50 ਤੋਂ 55 ਮੁਲਾਜ਼ਮ ਸੀ ਇੱਥੇ ਜਿਹੜੇ ਪ੍ਰੈਜ਼ੈਂਟ ਸੀ ਸਾਡੇ, ਉਹਨਾਂ ਨੂੰ ਐਸਐਸਪੀ ਸਾਹਿਬ ਨੇ ਛਤਰੀਆਂ ਦਿੱਤੀਆਂ ਨੇ ਔਰ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਬਾਅਦ ਵਿੱਚ ਦਿੱਤੀਆਂ ਜਾਣਗੀਆਂ ਔਰ ਜਿਹੜੇ ਨਾਕੇ ਆ ਉੱਥੇ ਵੀ ਉਹਨਾਂ ਨੂੰ ਇਹ ਛਤਰੀਆਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਕਿੰਨਾ ਕੁ ਸਹਾਈ ਹੋਣਗੀਆਂ ਛਤਰੀਆਂ ਤੁਹਾਡੇ?
ਬਹੁਤ ਵਧੀਆ ਉਪਰਾਲਾ ਤੇ ਸਹਾਈ ਹੋਣਗੀਆਂ ਜੀ ਡਿਊਟੀ ਦੇ ਵਿੱਚ। ਜਦੋਂ ਗਰਮੀ ਆ ਜਾਂਦੀ ਹੈ ਜਾਂ ਬਾਰਿਸ਼ ਆ ਜਾਂਦੀ ਆ ਤੇ ਮੁਲਾਜ਼ਮ ਜਿਹੜੇ ਡਿਊਟੀ ਵਿੱਚ ਥੋੜ੍ਹਾ ਜਿਹਾ ਕਿਤੇ ਜਗ੍ਹਾ ਲੱਭਦੇ ਆ ਲੁਕਣ ਦੀ ਵੀ ਬਾਰਿਸ਼ ਤੋਂ, ਉਹ ਛਤਰੀ ਕੋਲ ਹੋਏਗੀ ਤੇ ਟ੍ਰੈਫਿਕ ਮੁਲਾਜ਼ਮ ਜਿਹੜਾ ਚੌਂਕ ਦੇ ਵਿੱਚ ਖਲੋ ਕੇ ਵਧੀਆ ਡਿਊਟੀ ਨਿਭਾ ਸਕੇਗਾ।